ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਪਿੰਡ ਬਾਈ ਦਾ ਹੈਗਾ ਸੱਜਣੋ ਬੱਜੋਆਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਬਠਿੰਡਾ, ਕਿਉਂਕਿ ਬਠਿੰਡਾ ਏਰੀਆ ਤੁਹਾਨੂੰ ਪਤਾ ਹੀ ਆ ਕਾਫੀ ਕੰਮਾਂ 'ਚ ਮਸ਼ਹੂਰ ਰਿਹਾ। ਤੇ ਪਸ਼ੂ ਵਾਲੇ ਮਾਮਲੇ 'ਚ ਜੇ ਗੱਲਬਾਤ ਕਰ ਲਈ, ਜਿਵੇਂ ਰਾਮਪੁਰਾ ਫੂਲ ਏਰੀਆ ਆ ਗਿਆ, ਬਠਿੰਡਾ ਏਰੀਆ ਆ ਗਿਆ, ਇਹ ਏਰੀਆ ਪੁਰਾਣੇ ਸਮੇਂ ਤੋਂ ਵੀ ਮਸ਼ਹੂਰ ਰਿਹਾ ਹੈ। ਮੰਨ ਲਓ ਵੀ ਇੱਕ ਜੰਗਲ ਦਾ ਏਰੀਆ ਮੰਨਿਆ ਗਿਆ ਵੀ ਇਹ ਏਰੀਏ ਦੇ ਨੇ ਮੱਝਾਂ ਸੀ ਪੁਰਾਣੀਆਂ, ਪੁਰਾਣੀ ਬਲੱਡ ਲਾਈਨ ਸੀ, ਵੀਹ ਪਲੱਸ ਹੀ ਚੱਲਦੀਆਂ ਸੀ ਤਕਰੀਬਨ। ਪੁਰਾਣੇ ਬੰਦੇ ਨੂੰ ਇਹ ਚੀਜ਼ ਦਾ ਪਤਾ ਵੀ ਆ। ਇੱਕ ਵੀਡੀਓ ਆਪਾਂ ਪਿਛਲੇ ਦਿਨੀ ਬਣਾਈ ਵੀ ਸੀ, ਉਹ ਬਾਈ ਕੋਲ ਚੌਵੀ ਕਿਲੋ ਵਾਲੀ ਮੱਝ ਆ ਤੇ ਮੇਲਿਆਂ ਤੇ ਵੀ ਜਾਂਦੀ ਆ, ਉਹ ਵੀ ਇਸੇ ਜ਼ਿਲ੍ਹੇ ਦੀ ਆ। ਅੱਜ ਨਾਰਮਲ ਕਿਸਾਨ ਆ ਬਾਈ, ਇੱਧਰ ਵੀ ਕਰੀ ਮਾਰਦੀ ਕੈਮਰਾ, ਜਿਵੇਂ ਲਾ ਲਈਏ ਬੂਰੀ ਕੱਟੀ ਤੇ ਇੱਕ ਦੋ ਮੱਝਾਂ ਨੀਲੀ ਦੀਆਂ ਵੀ ਖੜੀਆਂ ਬਾਈ ਕੋਲ ਪਰਲੇ ਬੰਨੇ, ਤੇ ਦੋ ਤੁਹਾਨੂੰ ਝੋਟੇ ਦਿਖਾਵਾਂਗੇ ਬਾਈ ਕੋਲ, ਇੱਕ ਤਾਂ ਕੱਟਾ ਛੋਟੀ ਉਮਰ ਦਾ ਤੇ ਇੱਕ ਕੱਟਾ ਆਹ, ਕਿਉਂਕਿ ਇਹ ਵੀ ਕੱਟਾ ਹੀ ਆ, ਦੰਦਾਂ 'ਚ ਹੀ ਆ। ਬਾਪ ਵਾਲੇ ਪੱਖ ਤੋਂ ਮੋਦੀ ਦਾ ਤੇ ਜਿਹੜੀ ਮਾਂ ਦਾ ਰਿਕਾਰਡ ਆ, ਮਾਂ ਦਾ ਰਿਕਾਰਡ ਇਹਦਾ ਵੀਹ ਪਲੱਸ ਆ। ਬਾਕੀ ਡਿਟੇਲ ਬਾਈ ਨੂੰ ਪੁੱਛਾਂਗੇ। ਤੇ ਜਿਹੜਾ ਚੜਿੱਕ ਮੇਲਾ ਹੋਇਆ ਸੀ, ਬਾਈ ਹੋਰਾਂ ਨੇ ਮੇਲੇ ਤੇ ਵੀ ਪਾਇਆ ਸੀ ਤੇ ਉੱਥੋਂ ਮੇਰਾ ਖਿਆਲ ਆ ਚੌਥੀ ਪੋਜੀਸ਼ਨ ਇਹਨੇ ਹਾਸਲ ਕਰੀ ਆ। ਉਹ ਬਾਈ ਕਹਿੰਦਾ ਥੋੜਾ ਜਿਹਾ ਨਾ ਇਹਦੀ ਕਟਿੰਗ ਦਾ ਚੱਕਰ ਪੈ ਗਿਆ, ਜਿਵੇਂ ਕਹਿ ਲਈਏ ਵੀ ਮੱਥੇ ਤੋਂ ਵਾਲ ਬੂਲ ਜ਼ਿਆਦਾ ਕੱਟੇ ਗਏ। ਕਈ ਵਾਰੀ ਕਿਸੇ ਸੱਜਣ ਨੂੰ ਆਪਾਂ ਕਹਿ ਲਈਏ ਹਨਾ, ਥੋੜੀ ਜਾਣਕਾਰੀ ਘੱਟ ਹੁੰਦੀ ਆ, ਜਿਵੇਂ ਨਵੇਂ ਨੇ ਬੰਦੇ ਇਹ, ਜੇ ਕਿਸੇ ਬਰੀਡਰ ਕੋਲ ਹੁੰਦਾ ਉੱਥੇ ਨੇ ਪਹਿਲਾ ਨੰਬਰ ਹੀ ਲੈਣਾ ਸੀ, ਕਿਉਂਕਿ ਜਾਣਕਾਰੀ ਦੀ ਘਾਟ ਕਾਰਨ ਕਈ ਵਾਰੀ ਹੋ ਜਾਂਦਾ। ਤੇ ਸ਼ੌਂਕ ਨੂੰ ਦਿਖਾ ਰਿਹਾ ਡਾਇਰੈਕਟ ਕ੍ਰਾਸਿੰਗ ਵਾਸਤੇ ਬਾਈ ਕਹਿੰਦਾ ਆਪਾਂ ਇਹਨੂੰ ਛੱਡ ਦਿਆ ਕਰਾਂਗੇ ਕੱਟੇ ਨੂੰ, ਉਹ ਅੱਜ ਤੋਂ ਪੰਦਰਾਂ ਵੀਹ ਦਿਨਾਂ ਨੂੰ, ਕਿਉਂਕਿ ਸਿਸਟਮ ਬਾਈ ਹੋਰੀ ਉਧਰ ਰੈਡੀ ਕਰੀ ਜਾਂਦੇ ਆ ਤੇ ਉਧਰਲੇ ਬੰਨੇ ਜਿਹੜਾ ਘਰ ਆ ਉਹ 'ਚ ਛੱਡ ਦਿਆ ਕਰਨਗੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਡਿਟੇਲ ਸਾਰੀ ਪੁੱਛ ਲਾਂਗੇ। ਤਕਰੀਬਨ ਤਕਰੀਬਨ ਅੱਧੀ ਤੋਂ ਜ਼ਿਆਦਾ ਮੈਂ ਦੱਸ ਹੀ ਦਿੱਤੀ ਤੁਹਾਨੂੰ। ਆ ਜਾਓ ਜੀ। ਹੋਰ ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਜੀ।
ਆ ਨਾਮ ਦੋ ਬੋਲ ਦਿਓ ਜੀ ਇੱਕ ਵਾਰੀ ਆਪਣਾ।
ਨਾਂ ਰਵਨੀਤ ਸਿੰਘ ਜੀ, ਪਿੰਡ ਬੱਜੋਆਣਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਬਾਈ ਹੈ ਨਾ, ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ ਹਾਂਜੀ। ਚੁਰਾਨਵੇਂ ਇੱਕ ਛਿਹੱਤਰ ਜੀ ਜ਼ੀਰੋ ਪੰਜ ਜ਼ੀਰੋ ਜ਼ੀਰੋ ਇੱਕ।
ਹਾਂਜੀ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਮੇਰਾ ਖਿਆਲ ਆ ਕੈਮਰੇ ਤੇ ਪਹਿਲੀ ਵਾਰੀ ਆਇਆ ਬਾਈ ਅੱਜ ਨਾ।
ਹਾਂਜੀ ਹਾਂਜੀ
ਤੇ ਚੰਗੇ ਪਸ਼ੂ ਰੱਖਣ ਦਾ ਬਾਈ ਸ਼ੌਕੀਨ ਆ। ਪਿੱਛੇ ਜੇ ਮੇਰਾ ਖਿਆਲ ਆਪਾਂ ਨੇ ਇੱਕ ਦੋ ਪਸ਼ੂ ਵਧੀਆ ਰੇਟ 'ਚ ਵੇਚੇ ਵੀ ਨੇ ਹਨਾ।
ਹਾਂਜੀ। ਇਹਦੀ ਮਾਂ ਵੇਚੀ ਹੈ ਜੀ ਆਪਾਂ ਤਿੰਨ ਲੱਖ ਪੰਜ ਹਜ਼ਾਰ ਦੀ, ਅਤੇ ਇੱਕ ਝੋਟੀ ਹੋਰ ਸੀ ਉਹਦੇ ਨਾਲ, ਜੋੜਾ ਮਤਲਬ ਕਿ ਚਾਰ ਸੱਠ ਦਾ ਵੇਚਿਆ ਸੀਗਾ।
ਠੀਕ ਠੀਕ ਹੈ ਜੀ, ਠੀਕ ਹੈ। ਆ ਉਦੋਂ ਆਉਣ ਦਾ ਸਬੱਬ ਨਹੀਂ ਬਣਿਆ, ਥੋੜਾ ਬਿਜੀ ਸ਼ਡਿਊਲ ਕਰਕੇ। ਫੋਨ ਬਾਈ ਦਾ ਉਦੋਂ ਵੀ ਆਇਆ ਸੀ, ਉਹ ਜੋੜੇ ਦੀ ਵੀਡੀਓ ਪਾਉਣੀ ਸੀ ਤੇ ਅੱਜ ਦਾ ਰੂਟ ਬਣ ਗਿਆ ਇੱਧਰ। ਅੱਜ ਬਾਈ ਕਹਿੰਦਾ ਕੱਟਾ ਦਿਖਾਉਣਾ ਆਪਾਂ ਨੇ ਇੱਕ, ਤੇ ਜਦੋਂ ਯਾਰ ਨੇੜੇ ਆ ਕੇ ਦੇਖਿਆ ਨਾ ਗੈਰੀ, ਫਿਰ ਮਨ ਜਾ ਵੀ ਖੁਸ਼ ਹੋ ਗਿਆ ਵੀ ਬਾਕੀ ਚੀਜ਼ ਪ੍ਰਦਰਸ਼ਨੀ ਵਾਲੀ ਆ, ਦੇਖਣ ਵਾਲੀ ਆ। ਸਾਡੇ ਵਾਲੇ ਪਾਸੇ ਘੱਟ ਮਾਰਦੀ, ਹੁਣ ਇਹਦੀ ਕਰਾ ਦੀ ਤਸੱਲੀ। ਤੇ ਸੁਭਾਅ ਦਾ ਜਮੀ ਕੂਨਾ ਆ ਗਿਆ। ਤੇ ਕੱਦ ਦਿਖਾਈ ਗੈਰੀ ਇਧਰੋਂ ਵੀ
ਬਿਨਾਂ ਨੱਥ ਤੋਂ ਆ।
ਆ ਮਾੜਾ ਮੋਟਾ ਹੀ ਦਿਖੂਗਾ ਤੁਹਾਨੂੰ। ਮੈਂ ਇਧਰਲੇ ਬੰਨੇ ਖੜਿਆ, ਆਪਣਾ ਕੱਦ ਐ ਮੰਨ ਲਓ ਵੀ ਪੰਜ ਫੁੱਟ ਤੇ ਸੱਤ ਇੰਚ ਆ, ਜ਼ਿਆਦਾ ਨਹੀਂ ਕਹਿੰਦਾ ਵੀ ਛੇ ਡੇਢ ਗੇੜਾ। ਤੇ ਹੈਗਾ ਬਾਈ ਦੰਦਾਂ ਜੀ ਆ ਹਨਾ।
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਹੈ ਇਹਦੀ?
ਇਹ ਤਿੰਨ ਸਾਲ ਤੇ ਇੱਕ ਮਹੀਨਾ ਜੀ।
ਚਾਰ ਦੰਦ ਹੋ ਗਿਆ ਹੋਊਗਾ ਨਾ।
ਹਾਂਜੀ ਹਾਂਜੀ
ਆ ਦੰਦਾਂ 'ਚ ਹੋ ਗਿਆ ਚਾਰ ਦੰਦ। ਟੈਸਟੀਕਲ ਵਾਲੇ ਪੱਖ ਤੋਂ ਵੀ ਬਿਲਕੁਲ ਸਾਫ਼ ਆ, ਕਿਉਂਕਿ ਮੇਲੇ 'ਚ ਜੇ ਮੈਂ ਗੱਲ ਕਰ ਲਾਂ ਜ਼ਿਆਦੇ ਨੰਬਰ ਨੇ ਜਿਹੜੇ ਸਾਹਣ ਦੇ ਜ਼ਿਆਦਾ ਤੋਂ ਜ਼ਿਆਦਾ ਟੈਸਟੀਕਲ ਵਾਲੇ ਪੱਖ ਤੋਂ ਲੱਗਦੇ ਨੇ। ਜੇ ਟੈਸਟੀਕਲ ਦਾ ਸਾਫ਼ ਆ ਤੇ ਟੈਸਟੀਕਲ ਪਛਾਣ ਹੋਣੇ, ਕਿਉਂਕਿ ਜਿਵੇਂ ਜਿਵੇਂ ਇਹਦੀਆਂ ਧੀਆਂ ਆਉਣਗੀਆਂ ਉਹਨਾਂ ਦੇ ਜਿਹੜੇ ਆਰਡਰ ਨੇ ਉਹਦੇ ਟੈਸਟੀਕਲਾਂ ਦੇ ਹਿਸਾਬ ਨਾਲ ਹੀ ਆਉਣਗੇ। ਤੇ ਬਾਕੀ ਇੱਕ ਵਾਰੀ ਤੋੜ ਕੇ ਦਿਖਾ ਦਿਓ ਖੋਲ ਕੇ, ਤੇ ਦੋ ਮਿੱਤਰ ਬਾਈ ਦੇ ਹੋਰ ਨੇ, ਉਹਨਾਂ ਨੂੰ ਵੀ ਮਿਲਾ ਦਾਂਗੇ। ਆ ਜਾਓ ਜੀ, ਆ ਜਾ ਬਾਈ, ਆ ਜਾ ਲੱਗਿਆ।
ਖੋਲ ਆਡੀ ਖੋਲ
ਆਪਣਾ ਕੀ ਨਾਮ ਬਾਈ?
ਹੋਰ ਬਾਈ ਕੀ ਆ?
ਆਪਣਾ ਕੀ ਨਾਮ ਜੀ?
ਰੁਪਿੰਦਰ ਸਿੰਘ ਜੀ।
ਰੁਪਿੰਦਰ ਸਿੰਘ।
ਹਾਂਜੀ, ਠੀਕ ਆ, ਵਧੀਆ ਜੀ ਬਾਈ, ਤੁਸੀਂ ਜਮਾਂ ਚੜ੍ਹਦੀ ਕਲਾ ਜੀ।
ਹੋਰ ਖਾਲਸਾ ਜੀ ਠੀਕ ਹੋ? ਚੜ੍ਹਦੀ ਕਲਾ। ਆਪਣਾ ਕੀ ਨਾਮ ਆ ਜੀ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ ਬਾਈ।
ਆਪਣਾ ਡਾਕਟਰੀ ਦਾ ਕੰਮ ਹੈ ਪਸ਼ੂਆਂ ਦੀ?
ਹਾਂਜੀ ਹਾਂ। ਨਹੀਂ ਨਹੀਂ ਜੀ ਬਾਈ, ਬੰਦੇ।
ਠੀਕ, ਬੰਦਿਆਂ ਦੀ।
ਹਾਂਜੀ।
ਆ ਮੈਂ ਜੇ ਪਸ਼ੂਆਂ ਵਾਲੇ ਹੁੰਦੇ ਤਾਂ ਬਾਈ ਮੇਰੇ ਨੇੜੇ ਖੜਾ ਹੁੰਦਾ। ਤੇ ਕੱਦ ਕਾਠ ਦਿਖਾ ਦੀ ਕਰੀ ਇੱਥੋਂ, ਪੁੜੇ ਦੀ ਬਣਾਵਟ ਆ ਜਿਹੜੀ ਨਾ ਚੱਕ ਮਿਆਂਦਾ ਕਈ ਵਾਰੀ ਬਾਈ ਢਾਲੂ ਜਿਹਾ ਹੁੰਦਾ ਨਾ, ਢਾਲੂ ਜਿਹਾ ਸਿਸਟਮ ਨਹੀਂ ਹੈਗਾ।
ਲਈ ਚੱਲ, ਲਈ ਚੱਲ। ਹਾਂ, ਨਹੀਂ ਨਹੀਂ ਨਹੀਂ, ਪੂਨਾ ਹੀ ਹੂੰ ਵੀ।
ਇੱਕ ਗੱਲ ਹੋਰ ਦੱਸਦਾ ਨਾ ਤੁਹਾਨੂੰ, ਇਹਦੇ ਨੱਥ ਵੀ ਨਹੀਂ ਪਾਈ ਹੋਈ ਹਜੇ। ਇੱਥੋਂ ਦਿਖਾਈ ਗਹਿਰੀ ਲੰਬਾਈ ਇਹਦੀ ਓਏ, ਨੱਥ ਵੀ ਨਹੀਂ ਪਾਈ ਬਾਈ ਨੇ ਤੇ ਸੰਗਲ ਨਾਲ ਐ ਤੋਰੀ ਫਿਰਦਾ ਜਿਵੇਂ ਹਰਿਆਣੇ ਵਾਲੇ ਨਾ ਝੋਟੀ ਨਹੀਂ ਆਪਾਂ ਦੇਖਣ ਜਾਂਦੇ ਆ, ਕੰਨ ਫੜ ਕੇ ਤੋਰ ਦਿੰਦੇ ਨੇ, ਬੱਕਰੀ ਵਾਲਾ ਸਿਸਟਮ, ਉਹ ਸਿਸਟਮ ਹੀ ਆ। ਲੈਗ ਸਕੋਰ ਵਾਲਾ ਵੀ ਪੱਖ ਵਾਲਾ ਮਜ਼ਬੂਤ ਆ, ਟੈਸਟੀਕਲ ਵਾਲਾ ਵੀ।
ਅੱਗੇ ਨੂੰ ਲੈ ਜਾ,
ਤੇ ਜਿਵੇਂ ਆਪਾਂ ਮੱਝਾਂ ਦੇ ਨਹੀਂ ਕਹਿੰਦੇ ਵੀ ਆਰਡਰ ਤੇ ਨਾੜਾਂ ਨੇ ਯਾਰ, ਜਿਵੇਂ ਟੈਸਟੀਕਲਾਂ ਦੇ ਆ ਪਿਛਲੇ ਪਾਸੇ ਨਾੜਾਂ ਨੂੜਾਂ ਬਹੁਤ ਨੇ, ਕਿਉਂਕਿ ਇਹ ਦੁੱਧ ਵਾਲੇ ਜਿਹੜੇ ਜਿਣਸ ਨੇ ਕਹਿੰਦੇ ਵੀ ਉਹਨਾਂ ਦੀਆਂ ਨਿਸ਼ਾਨੀਆਂ ਹੁੰਦੀਆਂ। ਘੁਮਾ ਦੇ ਕੇਰਾਂ ਹੋਰ ਕੇਰਾਂ ਹੋਰ ਤੋਰਦੇ ਆ ਇਹਨੂੰ।
ਲੈ ਜਾ ਉਧਰ ਨੂੰ
ਲੈ ਚੌਕ ਦੇ ਦੰਦ ਇਹਨੇ ਬਰਾਬਰ ਨਹੀਂ ਕਰੇ ਜੀ, ਦੋ ਦੰਦ ਹੀ ਬਰਾਬਰ ਕਰੇ ਨੇ, ਚੌਕ ਦੇ ਤਾਂ ਅੱਧੇ ਅੱਧੇ ਹੀ ਕਰੇ ਨੇ ਇਹਨੇ। ਤੇ ਬਾਕੀ ਇੱਥੋਂ ਤੋਰਾ ਤੂਰਾ ਦੱਸਦਾ ਤੇ ਪਛਾਣ ਵਾਲੇ ਪੱਖ ਤੋਂ ਦਿਖਾ ਦੀ। ਬਾਕੀ ਕਲਿੱਪਾਂ ਵੀ ਲਵਾਂਗੇ ਆਪਾਂ ਇਹਦੀਆਂ ਬਾਹਰ ਚਲਾ ਕੇ, ਤੇ ਉੱਦਾਂ ਵੀ ਤੁਹਾਨੂੰ ਦਿਖਾ ਦੂੰਗਾ। ਤੇ ਕੋਸ਼ਿਸ਼ ਇਦਾਂ ਵੀ ਰਹੂਗੀ ਵੀ ਬਾਈ ਦੇ ਹੱਥ ਨਾਲ ਵੀ ਤੋਰਦੀ ਆ ਇਹਨੂੰ। ਤੇ ਸਿੰਗ ਆ ਗਿਆ ਇਹਦਾ ਜਮਾ ਬੰਦ। ਤੇ ਫਾਦਰ ਇਹਦਾ ਕਿਹੜਾ ਬਾਈ?
ਜਾ। ਫਾਦਰ ਮੋਦੀ ਹੈ ਜੀ।
ਲక్ష్ਮੀ ਡੇਅਰੀ ਫਾਰਮ ਵਾਲਾ।
ਬਹੁਤ ਟੀਕਾ ਆਇਆ ਸੀ, ਐ ਨਹੀਂ ਪਤਾ ਕਿੱਥੋਂ ਦਾ ਸੀ ਇਹ ਮੋਦੀ।
ਹਾਂ, ਬਾਪ ਬਾਪ ਵਾਲੇ ਪੱਖ ਤੋਂ ਆ ਗਿਆ, ਮੋਦੀ ਮੋਦੀ ਵਾਲੀ ਸਾਈਡ ਤੋਂ ਆ ਗਿਆ। ਤੇ ਇਹਦੀ ਭੈਣ ਵੀ ਤੁਹਾਨੂੰ ਦਿਖਾਊਂਗਾ ਮੈਂ, ਕਿਉਂਕਿ ਦੁੱਧ ਵਾਲੇ ਜਿਣਸ ਨੇ। ਇਹ ਇੱਕ ਸਾਰੀ ਕੰਪਨੀ ਆ ਜਿਹੜੀ ਬੈਕਗ੍ਰਾਉਂਡ ਇਹਨਾਂ ਦਾ, ਇਹਦੀ ਜਿਹੜੀ ਸਿਸਟਰ ਆ ਉਹ ਵੀ ਇਹਦੀ ਕਾਪੀ ਆ ਬਿਲਕੁਲ। ਬਣਦੇ ਬਾਈ ਘੁਮਾ ਕੇ। ਚਮੜੇ ਦਾ ਆ ਗਿਆ ਬਿਲਕੁਲ ਬਰੀਕ ਦਾ, ਉਸ ਤਰ੍ਹਾਂ ਉਸ ਤਰ੍ਹਾਂ ਲੱਗਿਆ ਹੁੰਦਾ ਨਾ ਤਾਂ ਤੁਹਾਨੂੰ ਕੱਲੀ ਕੱਲੀ ਨਾੜੇ ਫੜ ਕੇ ਦਿਖਾ ਦਿੰਦੇ ਵੀ ਉਹ ਇਹਦੀ ਭੈਣ ਆ, ਉਹਦੇ ਵੀ ਮਾਰਾਂਗੇ ਕੈਮਰਾ। ਬਿਊਟੀ ਵਾਲੇ ਪੱਖ 'ਚ ਵੀ ਆ ਤੇ ਦੁੱਧ ਵਾਲੇ ਬੱਚੇ ਵੀ ਇਹਨੇ ਟੌਪ ਦੀ ਤਿਆਰ ਕਰਨੇ ਅੱਗੇ ਜਾ ਕੇ, ਜਿਵੇਂ ਬਾਈ ਨੇ ਇਹਦਾ ਰਿਕਾਰਡ ਦੱਸਿਆ। ਕਿਉਂਕਿ ਇੱਕ ਤਾਂ ਸੋਹਣਾ ਵੀ ਆ ਗਿਆ ਤੇ ਨਾਲ ਨਾਲ ਬਾਈ ਇਹਦੀ ਮਾਂ ਦਾ ਦੁੱਧ ਵੀ ਚੰਗਾ ਆ ਗਿਆ ਹਨਾ।
ਹਾਂਜੀ ਹਾਂਜੀ।
ਤੇ ਉਧਰੋਂ ਆ ਗਿਆ ਇਹ ਮੋਦੀ ਦਾ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਲਾਈਨ, ਉਹ ਵੀ ਮਜ਼ਬੂਤ ਬਣ ਗਈ ਉਧਰਲੇ ਪੱਖ ਤੋਂ।
ਇਹਦੀ ਮਾਤਾ ਦੇ ਵੀ ਜਿਹੜੀਆਂ ਫੋਟੋਆਂ ਪਈਆਂ ਉਹ ਵੀ ਦੇ ਦਾਂਗੇ ਤੁਹਾਨੂੰ ਪਾ।
ਠੀਕ ਆ ਗੱਲ ਆ। ਉਹ ਜੇ ਕਿਸੇ ਨੇ ਨਾ ਪਰਸਨਲ ਤੌਰ ਤੇ ਹੈਲੋ ਹਾਈ ਭੇਜ ਕੇ ਇਹਦੀ ਮਾਂ ਦੀ ਵੀਡੀਓ ਵਗੈਰਾ ਦੇਖਣੀ ਆ, ਬਾਈ ਕਹਿੰਦਾ ਉਹ ਵੀ ਦਿਖਾ ਦਾਂਗੇ।
ਭੈਣ ਆ ਗਈ ਉਧਰ।
ਤੇ ਪਿੰਡੇ ਤੇ ਗਹਿਰੀ ਆਹ ਦਿਖਾਈ, ਉਹ ਨਾੜਾਂ ਨੂੜਾਂ ਇਹਦੇ ਪਿੰਡੇ ਦੀ, ਜਿਵੇਂ ਆਪਾਂ ਕਹਿੰਦੇ ਨੇ ਵੀ ਦੁੱਧ ਵਾਲੀ ਝੋਟੀ ਦੇ ਪਿੰਡੇ ਦੇ ਨਾੜਾਂ ਨੂੜਾਂ ਨੇ ਨਾ, ਐਟਮ ਚੰਗੀ ਆ, ਮਾੜੀ ਨਹੀਂ ਹੈਗੀ ਕਿਸੇ ਪੱਖ ਤੋਂ। ਉਹਦੇ ਸੁਭਾਅ ਦਾ ਵੀ ਠੰਡਾ ਬਿਲਕੁਲ, ਸਿੰਗ ਜਮਾ ਬੰਦ ਆ ਗਿਆ। ਜਿਵੇਂ ਆਪਾਂ ਕਹਿੰਦੇ ਨੇ ਐਡਾ ਝੋਟਾ ਭਾਈ ਬਿਨਾਂ ਨੱਥ ਤੋਂ ਕਾਬੂ ਕਰਨਾ ਕੰਮ ਔਖਾ ਹੋ ਜਾਂਦਾ ਨਾ, ਖਾਨ ਤੇ ਭਲਵਾਨ ਕਹਿੰਦੇ ਪਾਲਣਾ ਬਹੁਤ ਔਖਾ, ਤਾਂ ਦੋ ਰੱਖੀ ਬੈਠਾ ਫੇਰ ਵੀ।
ਹਾਂਜੀ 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 ਹਾਂਜੀ।
ਤੇਰੀ ਭੈਣ ਤੇ ਵੀ ਮਾਰਦੇ ਗਰੀ ਕੈਮਰਾ, ਉਹਦਾ ਵੀ ਦਿਖਾ ਦੇ, ਸਿੰਗ ਸੁੰਗ ਉਹਦਾ ਵੀ ਬੰਦ ਆ ਜਮਾ।
ਇਹ ਕਿਹੜਾ ਸੂਆ ਸੂਈ ਹੋਈ ਆ ਬਾਈ?
ਇਹ ਪਹਿਲਾ ਸੂਈ ਸੂਈ ਹੈ ਜੀ।
ਬਾਡੀ ਫੇਸ ਵਾਲੇ ਪੱਖ ਤੋਂ ਤੇ ਸਿੰਗ ਵਾਲੇ ਪੱਖ ਤੋਂ ਇਹਦੀ ਕਾਪੀ ਜੀ ਲੱਗਦੀ ਆ ਹਨਾ।
ਹਾਂਜੀ ਹਾਂਜੀ।
ਆ ਇੱਥੇ ਖੜੀ ਦਿਖਾ ਦੀ, ਕੋਈ ਗੱਲ ਨਹੀਂ, ਡਰੂਗੀ ਆਪਾਂ ਨੂੰ, ਥੋੜਾ ਜਿਹਾ ਖੜੀ ਦਿਖਾ ਦਾਂਗੇ ਤੁਹਾਨੂੰ। ਆਰਡਰ ਵਾਲੇ ਪੱਖ ਤੋਂ ਵੀ ਕਰਾ ਦਾਂਗੇ। ਜਾਣੂ ਹੋ ਜਾ ਬਈ ਬੰਨੇ ਮਾੜ, ਜੇ ਜਦੋਂ ਇੱਧਰ ਨੂੰ ਜਾਊਗੇ ਉੱਥੋਂ ਆਰਡਰ ਕੁਆਲਿਟੀ ਕਰ ਲਿਓ ਚੈੱਕ, ਕਿਉਂਕਿ ਪਸ਼ੂ ਘਰੇਲੂ ਨੇ ਥੋੜਾ ਜਿਹਾ ਉਹਦੇ ਕਰਕੇ ਡਰ ਜਾਂਦੇ ਆ। ਤੇ ਬਾਡੀ ਬੂਡੀ ਦਿਖਾ ਦੇ, ਕਿਉਂਕਿ ਡਰਦੀ ਇਕੱਠੀ ਜੀ ਹੋਈ ਜਾਂਦੀ ਆ। ਤੇ ਇਹਨੇ ਕਿੰਨਾ ਕੁ ਦੁੱਧ ਪਾਇਆ ਪਹਿਲਾਂ ਨੇ ਬਾਈ?
ਇਹਨੇ ਬਸ ਪੰਦਰਾਂ ਲੀਟਰ ਪਲੱਸ ਪਾਇਆ ਜੀ।
ਪੰਦਰਾਂ ਪੰਦਰਾਂ ਖਾਸਾ ਮੰਨਿਆ ਜਾਂਦਾ ਮੇਰੇ ਹਿਸਾਬ ਨਾਲ ਤਾਂ ਪਹਿਲਣ ਕੋਲੇ,
ਹਾਂਜੀ। ਨਹੀਂ, ਇੰਨਾ ਕੁ ਪਾਇਆ ਜੀ, ਬਾਹਲਾ ਤਾਂ ਮੈਨੂੰ ਤੋਲ ਤਾਂ ਬਾਹਲੀ ਕਰੀ ਨਹੀਂ ਭਾਈ ਕੋਈ। ਹਾਂਜੀ ਹੂੰ ਹਾਂਜੀ ਹਾਂਜੀ।
ਕਿਉਂਕਿ ਪਹਿਲਣ ਨੂੰ ਤਾਂ ਪੰਦਰਾਂ ਕਿਲੋ ਖਾਸਾ ਹੋ ਜਾਂਦਾ ਆ। ਮੇਰਾ ਖਿਆਲ ਆ ਕਈ ਸੱਜਣਾ ਕੋਲੇ ਲਾ ਲਓ ਵੀ ਬਰੀਡ ਦੀ ਇਨਬਰੀਡਿੰਗ ਲਾ ਲਓ ਬਾਰਾਂ ਤੇਰਾਂ ਕੀ ਖੜੀਆਂ।
ਇਹ ਹੁਣ ਥੋੜੇ ਦਿਨਾਂ ਦੀ ਛੱਡੀ ਹੈ ਜੀ ਦੁੱਧ ਤੋਂ, ਤੇ ਛੇ ਕੁ ਮਹੀਨਿਆਂ ਤੋਂ ਉੱਪਰ ਆਉਣ ਲੱਗੀ ਗੱਭਣ ਸ਼ਾਇਦ ਜੀ, ਲਿਖਿਆ ਪਿਆ ਜੀ।
ਠੀਕ ਆ ਗੱਲ, ਠੀਕ ਆ ਗੱਲ। ਹਾਂ, ਗੱਬਣ ਵੀ ਬਾਈ ਕਹਿੰਦਾ ਹੈਗੀ ਆ ਝੋਟੀ। ਤੇ ਬਾਕੀ ਮੇਨ ਗੱਲ ਆ ਆਪਣੀ ਆ ਝੋਟੇ ਦੇ ਖੜੀ ਆ ਕੇ। ਇਹ ਵੇਚਣਾ ਤਾਂ ਨਹੀਂ ਆਪਾਂ ਨੇ, ਉਦਾਂ ਸ਼ੌਂਕ ਹੀ ਆ ਫਿਲਹਾਲ।
ਹਾਂਜੀ। ਨਾ ਜੀ, ਹਲੇ ਤਾਂ ਕੋਈ ਵਿਚਾਰ ਨਹੀਂ ਐਵੇਂ ਕਹਿ ਦਈਏ ਹਨਾ ਜੀ।
ਬਾਈ ਕਹਿੰਦਾ ਕੋਈ ਵਿਚਾਰ ਨਹੀਂ, ਬਾਕੀ ਵਿਚਾਰ ਬਣਵਾ ਲੂਗਾ ਕੋਈ ਨਾ ਕੋਈ ਸੱਜਣ, ਫਿਰ ਜਿਹਦੇ ਮੇਚ ਆ ਗਿਆ ਇਹ।
ਚਲੋ ਉਹ ਤਾਂ ਸਮਾਂ ਹੀ ਜਿਵੇਂ
ਹਾਂ, ਉਹ ਉਹ ਸਮਾਂ ਬਾਈ ਕਹਿੰਦਾ, ਪਰ ਹੈਗਾ ਮਜ਼ਬੂਤ ਆ।
ਹਲੇ ਆਪਣੀ ਕੋਈ ਐ ਨਹੀਂ ਵੀ ਐਂ ਪਿੰਡ 'ਚ ਵੀ ਹਲੇ ਨਸਲ ਤਿਆਰ ਹੋਈ ਹੋਣਾ, ਪੰਜ ਦਸ ਦਿਨ ਛੱਡਾਂਗੇ, ਕੁਛ ਨਾ ਕੋਈ ਫਰਕ ਪੈਂਦਾ ਜੀ।
ਠੀਕ ਆ ਗੱਲ। ਕ੍ਰੋਸਿੰਗ ਵਾਸਤੇ ਕੀ ਸੀਨ ਹੈ ਇਹਦਾ?
ਇਹਦਾ ਹਜ਼ਾਰ ਰੁਪਇਆ ਲਵਾਂਗੇ ਜੀ।
ਪੂਰਾ ਆ ਇੱਕ ਹਜ਼ਾਰ ਰੁਪਇਆ ਬਾਈ ਕਹਿੰਦਾ ਲੈ ਲਾਂਗੇ ਇਹਦਾ ਡਾਇਰੈਕਟ ਕ੍ਰੋਸਿੰਗ ਵਾਸਤੇ, ਜੇ ਕੋਈ ਭਰਾ ਸ਼ੌਕੀਨ ਹੁੰਦਾ ਵੀ ਡਾਇਰੈਕਟ ਕ੍ਰੋਸਿੰਗ ਆਪਾਂ ਨੇ ਕਰਾਉਣੀ ਆ, ਕਿਉਂਕਿ ਕੱਦ ਕਾਠ ਦਾ ਆਈਡੀਆ ਤੁਹਾਨੂੰ ਇੱਕ ਵਾਰੀ ਆਪਾਂ ਫੇਰ ਕਰਾ ਦਿੰਦੇ, ਇੱਧਰ ਤੋਂ ਲਾ ਲਿਓ ਵੀ ਇਹਦੀ ਉਮਰ ਵੀ ਛੋਟੀ ਆ, ਜਿਵੇਂ ਜਿਵੇਂ ਉਮਰ 'ਚ ਵੱਡਾ ਹੋਊਗਾ ਫੁੱਲ ਵਿਸ਼ਾਲ ਬਣੂਗਾ।
ਹਾਂਜੀ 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 ਹਾਂਜੀ
ਏਰੀਏ 'ਚ ਨੌ ਬਣਾਉਣ ਵਾਲੀ ਚੀਜ਼ ਆ ਜਿੱਥੇ ਵੀ ਇਹ ਜਾਊਗਾ, ਜਿਹੜੇ ਵੀ ਭਰਾ ਕੋਲ ਜਾਊਗਾ।
ਹਾਂਜੀ
ਕੱਲਾ ਕੱਦ ਨਹੀਂ ਹੈਗਾ ਵੀ ਲੈਗ ਵਾਲੇ ਪੱਖ ਤੋਂ ਵੀ ਮਜ਼ਬੂਤ ਆ, ਤੇ ਉੱਤੋਂ ਜਿਹੜੀ ਇਹਦੀ ਚੜਾਈ ਆ ਗਈ, ਬਾਡੀ ਦੀ ਚੜਾਈ ਵੀ ਫੁੱਲ ਆ ਗਈ।
ਹਾਂਜੀ
ਇੱਥੋਂ ਗੱਲਬਾਤ ਕਰ ਲਈ ਜੇ ਫੁੱਲ ਚੜਾਈ 'ਚ ਆ ਗਿਆ। ਤੇ ਸਭ ਤੋਂ ਮੇਨ ਗੱਲ ਆ ਜਿਹੜੀ ਉਹ ਆ ਗਈ ਬਈ ਇਹਦੇ ਸੁਭਾਅ ਦੀ ਹਨਾ, ਵੀ ਠੰਡਾ ਸੀਲ ਹੈ, ਕਿਉਂਕਿ ਜਿਹੜਾ ਸੁਭਾਅ ਦਾ ਪਸ਼ੂ ਠੰਡਾ ਹੈ।
ਹਾਂਜੀ ਹਾਂਜੀ। ਬਹੁਤ ਕੂਨਾ ਹੈ ਬਹੁਤ। ਮੇਲੇ ਤੇ ਵੀ ਲੈ ਗਿਆ ਉਹਨੂੰ ਫੋਟੋਆਂ ਹੀ ਬਿਨਾਂ ਨੱਥ ਤੋਂ ਹੀ ਆ ਤੁਰਿਆ ਫਿਰ ਉੱਥੇ ਵੀ।
ਅੱਛਾ, ਬਿਨਾਂ ਨੱਥ ਤੋਂ ਮੇਲਾ ਵੀ ਦਿਖਾ ਲਿਆ ਏ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਗੱਲ। ਹਾਂ, ਬਿਨਾਂ ਨੱਥ ਤੋਂ ਬਾਈ ਕਹਿੰਦਾ ਇਹਨੂੰ ਮੇਲਾ ਵੀ ਦਿਖਾ ਲਿਆ ਆਪਾਂ।
ਹਾਂ
ਇਹਦੀ ਫੀਸ ਆ ਜਿਹੜੀ ਹਜ਼ਾਰ ਰੁਪਿਆ ਕ੍ਰੋਸਿੰਗ ਦੀ, ਜੇ ਕਿਸੇ ਸੱਜਣ ਨੇ ਬਾਈ ਤੋਂ ਕਰਵਾਉਣੀਆਂ ਨੇ ਮੱਝਾਂ ਕ੍ਰੋਸ, ਹਰੇਕ ਪੱਖ ਤੋਂ ਸਾਫ਼ ਹੈ, ਕਲੀਅਰ ਸੌ ਦਾ ਸੌ।
ਹਾਂਜੀ ਹਾਂਜੀ
ਤੇ ਇੱਕ ਕੱਟਾ ਬਾਈ ਕੋਲੇ ਆਹਾ, ਇਹ ਜੈਡ ਬਲੈਕ ਹੀ ਆ ਗਿਆ ਮੇਰਾ ਖਿਆਲ ਆ, ਸਿੰਘ ਇਹਦਾ ਵੀ ਬੰਦ ਆ ਗਿਆ ਜਮਾ ਪੂਰੇ ਦਾ।
ਹਾਂਜੀ। ਹਾਂ, ਇਹ ਦੋ ਸਾਲ ਦਾ ਜੀ। ਹਾਂਜੀ।
ਇਹਦਾ ਫਿਰ ਖੀਰਾ ਹੀ ਹੋਊ ਬਾਈ ਦੰਦਾਂ 'ਚ ਨਾ?
ਬਾਕੀ ਆ ਦੇਖ ਲੈਣਾ ਜੀ, ਮੈਂ ਚੈੱਕ ਤਾਂ ਕਰਿਆ ਨਹੀਂ ਕਿਤੇ ਬਾ।
ਹਾਂ, ਦੰਦਾਂ 'ਚ ਤਾਂ ਖੀਰਾ ਹੀ ਹੋਊਗਾ। ਤੇ ਇਹਦੇ ਨੱਥ ਲਾਈ ਹੋਈ ਹੈ ਨਾ।
ਇਹਦੇ ਨੱਥ ਮਾ ਇਹ ਸੌਖੀ ਆਏ ਸੀਗੇ ਮਾੜਾ ਵੀ ਦੋਨੇ ਭੇੜ ਭੁੜਨਾ ਪਿਆ ਕਰਨੀ, ਇੱਕ ਦੇ ਮਾਰਨੀ।
ਠੀਕ ਹੈ ਗੱਲ ਆ। ਦੋ ਸਾਹ ਨੂੰ ਰੱਖਣੇ ਇਕੱਠੇ ਔਖੇ ਹੋ ਜਾਣਾ ਕੰਮ ਥੋੜਾ ਜਿਹਾ।
ਹਾਂਜੀ ਹਾਂਜੀ।
ਤੋਰੀ ਬਾਈ ਖੋਲ ਕੇ ਮਾੜਾ ਜਿਹਾ ਇਹਨੂੰ।
ਤੋਰੀ ਮੇਰੇ
ਇਹਦੀ ਉਮਰ ਬਾਈ ਕਹਿੰਦਾ ਦੋ ਸਾਲ ਆ। ਟੈਸਟੀਕਲ ਵਾਲੇ ਪੱਖ ਤੋਂ ਇਹ ਵੀ ਪੂਰਾ ਸਾਫ ਆ। ਇਹ ਕਿਹੜੇ ਸਾਲ ਦਾ ਬਾਈ?
ਇਹਦਾ ਮਨ ਨਹੀਂ ਪਤਾ ਜੀ ਬੱਚਾ ਕਿਹਦਾ ਇਹ, ਮਾਤਾ ਤਾਂ ਉਸ ਦਾ ਹੀ ਆ।
ਠੀਕ ਹੈ, ਮਾਂ ਇਹਦੀ ਉਹ ਮਾਂ ਦੋਹਾਂ ਦੀ ਇੱਕ ਹੈ, ਫਾਦਰ ਸਾਈਡ ਨਹੀਂ ਪਰ ਇਹਦਾ।
ਹਾਂਜੀ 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 ਹਾਂਜੀ। ਫਾਦਰ ਅੱਡ ਹੈ ਜੀ ਇਹਦਾ, ਕੋਈ ਹੋਰ ਮੇਰੇ ਯਾਦ ਨਹੀਂ ਧਿਆਨ।
ਠੀਕ ਹੈ ਗੱਲ, ਉਹ ਕੋਈ ਗੱਲ ਨਹੀਂ, ਬਾਈ ਕਹਿੰਦਾ ਦੱਸ ਦਾਂਗੇ ਪਤਾ ਕਰਕੇ।
ਪਹਿਲਾਂ ਕੋਈ ਇੰਨਾ ਧਿਆਨ ਹੀ ਨਹੀਂ ਦਿੱਤਾ ਸੀਗਾ ਜੀ ਆਪਾਂ ਕਦੇ।
ਥੋੜਾ ਜਿਹਾ ਪਹਿਲਾਂ ਧਿਆਨ ਘੱਟ ਤੀ, ਪਰ ਜਿਹੜੀ ਬਾਈ ਬਰੀਡ ਤੀ ਆਪਣੀ ਉਹ ਮੱਝਾਂ ਦੀ ਘਰ ਦੀ ਬਰੀਡ ਤੀ ਉਹ।
ਹਾਂਜੀ, ਉਹ ਘਰ ਦੀ ਸੀਗੀ।
ਤਕਰੀਬਨ ਤੁਹਾਡੇ ਏਰੀਏ 'ਚ ਜਿਹਦੇ ਜਿਹਦੇ ਕੋਲ ਵੀ ਇਸ ਏਰੀਏ 'ਚ ਪੁਰਾਣੀ ਬਰੀਡ ਆ, ਤਕਰੀਬਨ ਵੀਹ ਪਲੱਸ ਚੱਲਦੀ ਆ, ਕਿਉਂਕਿ ਇੱਕ ਦੋ ਸੱਜਣਾ ਤੋਂ ਆਪਾਂ ਅੱਗੇ ਵੀ ਬਣਾਈ ਆ ਵੀਡੀਓ।
ਹਾਂਜੀ ਹਾਂਜੀ
ਲੈ ਚੱਲ ਬਈ ਐ ਨੂੰ ਘੁਮਾ ਕੇ।
ਇਹ ਵੇਚ ਦਾਂਗੇ ਆਪਾਂ ਕੱਟਾ ਛੋਟਾ?
ਨਹੀਂ, ਇਹ ਵੀ ਨਹੀਂ ਵੇਚਣਾ ਜੀ ਹਲੇ ਤਾਂ।
ਠੀਕ ਆ ਗੱਲ।
ਹਾਂਜੀ।
ਸ਼ੌਂਕ ਨੂੰ ਉਦਾਂ ਬਸ ਇੱਕ ਮੂਵੀ ਕਵਰ ਕਰਾਉਣੀ ਆ, ਦਿਖਾਉਣੀ ਆ ਚੀਜ਼ ਵੀ ਆਪਣੇ ਕੋਲ ਆਈਟਮ ਖੜੀ ਆ ਬਾਈ।
ਆ ਇੱਕ ਇਦੋਂ ਵੀ ਛੋਟਾ ਹੈਗਾ ਜੀ, ਉਹ ਹਲੇ ਫਿਰ ਉਹ ਉਧਰ ਪਰਲੇ ਪਰਲੇ ਪਾਸੇ ਘਰੇ ਖੜਾ ਜੀ।
ਠੀਕ ਆ ਗੱਲ। ਲੈ ਉਹ ਬਾਈ ਕਹਿੰਦਾ ਇਦੋਂ ਵੀ ਛੋਟਾ ਸਾਨ ਬਾਈ ਘਰ ਚ ਤਿੰਨ ਰੱਖੀ ਖੜਾ, ਮੇਰਾ ਖਿਆਲ ਆ ਮੱਝਾਂ ਦੇ ਮੁਕਾਬਲੇ ਚ ਕਾਫੀ ਨੇ। ਉਹਨਾਂ ਨੂੰ ਲਿਆ ਥੋੜਾ ਜਿਹਾ ਸਾਨ, ਕਹਿੰਦੇ ਸਾਨਾਂ ਨਾਲ ਘੱਟ ਹੀ ਕੱਟਦੇ ਹੁੰਦੇ ਨੇ, ਭੇੜ ਹੋ ਜਾਂਦਾ ਕਈ ਵਾਰੀ।
ਹਾਂਜੀ।
ਇੱਧਰਲੇ ਬੰਨੇ ਬੰਦੇ ਇੱਥੇ ਸਿੰਘ ਆ ਗਿਆ ਇਹਦਾ ਵੀ ਬੰਦ। ਪਿੰਡ ਹੈਗਾ ਬਾਈ ਦਾ ਬੱਜੋਆਣਾ,
ਟੈਸਟੀਕਲ ਇਹਦੇ ਵੀ ਉਦੋਂ ਹੈ ਵੀ ਆ ਜੀ।
ਹਾਂ ਤਹਿਸੀਲ ਆ ਗਈ ਬਾਈ ਹੋਰਾਂ ਦੀ ਨਥਾਣਾ ਤੇ ਜ਼ਿਲ੍ਹਾ ਆ ਗਿਆ ਸੱਜਣੋ ਬਠਿੰਡਾ। ਕੇਰਾਂ ਗਹਿਰੀ ਕੈਮਰਾ ਹੋਰ ਮਾਰਦੇ ਕੱਟੇ ਤੇ। ਜਿਹੜੇ ਭਰਾ ਨੇ ਡਾਇਰੈਕਟ ਕ੍ਰਾਸਿੰਗ ਵਾਸਤੇ ਸੰਪਰਕ ਕਰਨਾ ਕਰ ਲਿਓ, ਤੇ ਵੇਚਣ ਵਾਲਾ ਸੀਨ ਤੁਸੀਂ ਬਾਈ ਨਾ ਕਰ ਲਿਓ ਫੋਨ ਤੇ ਗੱਲ। ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਚੱਲੀ ਜਾਂਦਾ ਲਗਾਤਾਰ, ਗੱਲਬਾਤ ਬਾਈ ਨਾਲ ਕਰ ਲਿਓ। ਜੇ ਕਿਸੇ ਸੱਜਣ ਨੂੰ ਇਹ 'ਚ ਕੋਈ ਕਮੀ ਲੱਗੀ ਉਹ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸ ਦਿਓ ਵੀ ਇਹ ਕੱਟਾ ਆਹ ਚੀਜ਼ ਤੋਂ ਉਕਦਾ ਬਾਈ, ਹਨਾ।
ਹਾਂਜੀ ਹਾਂਜੀ
ਹਾਂ, ਵੈਸੇ ਮੇਰੇ ਕਾਗਜ਼ਾਂ 'ਚ ਤਾਂ ਇਹ ਉਕਦਾ ਨਹੀਂ ਕਿਸੇ ਵੀ ਪੱਖ ਤੋਂ, ਬਾਕੀ ਜੇ ਤੁਹਾਡੇ ਕਾਗਜ਼ਾਂ 'ਚ ਕਿਸੇ ਪੱਖ ਤੋਂ ਉਕਦਾ ਤਾਂ ਮੈਨੂੰ ਜ਼ਰੂਰ ਦੱਸ ਦਿਓ, ਕਿਉਂਕਿ ਕਟਿੰਗ ਥੋੜੀ ਗਲਤ ਹੋਣ ਕਰਕੇ ਮੇਲੇ 'ਚ ਇੱਕ ਦੋ ਪੁਆਇੰਟ ਥੱਲੇ ਆ ਗਿਆ।
ਹਾਂਜੀ। ਉਹਨੇ ਆ ਇੱਥੇ ਨਾ ਕਹਿੰਦਾ ਫੁੱਲ ਬਣਾਉਣਾ, ਫੁੱਲ ਦੇ ਚੱਕਰ 'ਚ ਉਹਨੇ ਸਾਰਾ, ਚਲੋ ਬੰਦਾ ਅਣਜਾਣ ਸੀਗਾ ਹਨਾ ਜੀ, ਅਸੀਂ ਵੀ ਅਣਜਾਣ ਸੀ, ਨਾ ਹੀ ਸਾਨੂੰ ਪਤਾ ਸੀ ਕੋਈ ਬੰਦਾ।
ਠੀਕ, ਹਾਂ ਠੀਕ, ਹਾਂ ਜੇ ਪੂਰੇ ਮੱਥੇ ਤੇ ਥੋੜਾ ਜਿਹਾ ਪੈ ਜਾਂਦਾ ਬਾਈ ਫਰਕ, ਕਿਉਂਕਿ ਮੇਲੇ ਤੇ ਸੀਨ ਇਹ ਹੋ ਜਾਂਦਾ ਹੁੰਦਾ ਜਿਵੇਂ ਯਾਰ ਕਬੱਡੀ ਖਿਡਾਰੀ ਦਾ ਹੁੰਦਾ, ਅੱਧੇ ਅੱਧੇ ਨੰਬਰ ਤੇ ਚੱਲਦਾ ਕੰਮ, ਅੱਧੇ ਅੱਧੇ ਅੰਕਾਂ 'ਚ।
ਹਾਂ ਹਾਂਜੀ, ਨਹੀਂ ਪੂਰਾ ਹੀ ਪੈ ਗਿਆ ਤਾਂ ਜਮਾਂ ਹੀ ਚੱਕਦਾ ਸੀਗਾ ਜੀ ਉਹਨੇ ਆਹ ਇੱਥੋਂ ਤਾਂ। ਹਾਂਜੀ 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 ਹਾਂਜੀ। ਉਹ ਬਾਈ ਸ਼ੌਂਕੀ ਸਰਦਾਰ ਵਾਲੇ ਨੇ ਸਾਨੂੰ ਕਿਹਾ ਵੀ ਆਹ ਕਿਉਂ ਤੁਸੀਂ ਆਹ ਕਟਾ ਕੇ ਲਿਆਏ ਹੋ ਤੁਸੀਂ, ਮਾਈ ਸਾਨੂੰ ਇੰਨੀ ਜਾਣਕਾਰੀ ਹੈ ਨਹੀਂ ਸੀ ਬਾਈ।
ਠੀਕ ਹੈ ਗੱਲ, ਠੀਕ ਹੈ। ਹਾਂ, ਇੱਕ ਜਾਣਕਾਰੀ ਦੀ ਘਾਟ ਕਾਰਨ ਲਾ ਲਈਏ ਜਿਵੇਂ ਮਰਜ਼ੀ, ਤੇ ਬਾਕੀ ਜੇ ਕਿਸੇ ਚੰਗੇ ਬਰੀਡਰ ਕੋਲੇ ਹੁੰਦਾ ਯਾਰ ਹੋ ਸਕਦਾ ਪਹਿਲੇ ਦੂਜੇ ਨੰਬਰ ਤੇ ਹੀ ਆਉਂਦਾ, ਕਿਉਂਕਿ ਉਹ ਥੋੜੀ ਮੋਡੀਫਿਕੇਸ਼ਨ ਵਧੀਆ ਤਰੀਕੇ ਨਾਲ ਕਰ ਲੈਂਦੇ ਨੇ, ਉਹ ਮੇਲਿਆਂ 'ਤੇ ਜਾਂਦੇ ਰਹਿੰਦੇ ਨੇ।
ਹਾਂਜੀ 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 ਹਾਂਜੀ। ਅਸੀਂ ਤਾਂ ਪਹਿਲੀ ਵਾਰੀ ਗਏ।
ਤੇ ਜਾਣਕਾਰੀ ਭਾਈ ਮੇਰਾ ਖਿਆਲ ਹੈ ਮੇਲਿਆਂ 'ਤੇ ਜਾਣ ਨਾਲ ਹੀ ਵੱਧਦੀ ਹੈ ਹਨਾ, ਤੇ ਉਹ ਉੱਥੇ ਸ਼ੌਂਕ ਵੀ ਬਣਦਾ।
ਹਾਂਜੀ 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 ਹਾਂਜੀ, ਇਹ ਤਾਂ ਹੈਗਾ ਜੀ।
ਹਾਂ, ਜਦੋਂ ਬੰਦਾ ਮੇਲਾ ਜਿਵੇਂ ਪਿੰਡ ਟੂਰਨਾਮੈਂਟ 'ਚ ਲੰਘ ਕੇ ਜਾਂਦਾ ਕਬੱਡੀ ਦਾ, ਮੇਰੇ ਬਾਰੇ ਉਹ ਵੀ ਲੀੜੇ ਲਾ ਕੇ ਦੂਜੇ ਦਿਨ ਖੇਡਣ ਵਗ ਜਾਂਦਾ ਹੈ, ਊਂ ਚਾਹੇ ਕਦੇ ਨਾ ਗਿਆ ਹੋਵੇ।
ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਸੁਭਾਅ ਦਾ ਆ ਗਿਆ ਬਿਲਕੁਲ ਠੰਡਾ। ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਛਿਹੱਤਰ ਜੀ ਜ਼ੀਰੋ ਪੰਜ ਜ਼ੀਰੋ ਜ਼ੀਰੋ ਇੱਕ।
ਹਾਂਜੀ, ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਤੇ ਬਾਕੀ ਜਿਹੜੇ ਵੀ ਸੱਜਣ ਨੇ ਕ੍ਰਾਸਿੰਗ ਕਰਾਉਣੀ ਆ ਜਾਂ ਉੱਦਾਂ ਖਰੀਦਣ ਦਾ ਸ਼ੌਕੀਨ ਆ, ਉਹ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।